ਵਾਹਿਗੁਰੂ ਜੀਓ। ਧਨਾਸਰੀ ਮਹੱਲਾ ਪੰਜਵਾਂ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ, ਪਿਆਰੀ ਸਾਧ ਸੰਗਤ, ਵੱਡੇ ਭਾਗ ਹਨ ਅੰਮ੍ਰਿਤ ਵੇਲੇ ਦਾ ਲਾਹਾ, ਗੁਰੂ ਚਰਨਾਂ ਦਾ ਪਿਆਰ, ਗੁਰੂ ਚਰਨਾਂ ਦੀਆਂ ਹਾਜ਼ਰੀਆਂ ਭਰਨ ਦਾ ਸਮਾਂ ਪ੍ਰਾਪਤ ਹੋਇਆ। ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ। ਅੰਮ੍ਰਿਤ ਵੇਲੇ ਤੋਂ ਤਖਤਾਂ ਤੇ ਸੁਸ਼ੋਭਿਤ ਹੋ ਕੇ ਪ੍ਰਕਾਸ਼ਵਾਨ ਹੁੰਦਿਆਂ, ਆਪਣੇ ਦੀਦਾਰ ਬਖਸ਼ਦਿਆਂ, ਜੋ ਅੱਜ ਦੇ ਮੁੱਖ ਵਾਕ ਹੁਕਮ ਬਖਸ਼ੇ ਹਨ, ਸੋ ਆਓ ਕੁਝ ਕੁ ਸਮਾਂ ਅੱਜ ਦੇ ਸਤਿਗੁਰੂ ਮਹਾਰਾਜ ਦੇ ਦਿੱਤੇ ਹੋਏ ਉਪਦੇਸ਼ ਨਾਲ ਜੁੜੀਏ। ਜੋ ਉਪਦੇਸ਼ ਬਖਸ਼ਿਆ ਹੈ, ਬਾਣੀ ਦੇ ਬਚਨ ਬਖਸ਼ੇ ਹਨ, ਗਿਆਨ ਦੇਣ ਦੇ ਲਈ, ਆਪਣੇ ਜੀਵਨ ਦੇ ਵਿੱਚ ਧਾਰਨ ਕਰਾਉਣ ਦੇ ਲਈ ਸਤਿਗੁਰਾਂ ਨੇ ਜੋ ਰਹਿਮਤ ਕੀਤੀ ਹੈ, ਸੁਣੀਏ। ਰਸਨਾ ਪਵਿੱਤਰ ਕਰੀਏ, ਉਚਾਰੀਏ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਹਜ਼ੂਰ ਪਾਤਸ਼ਾਹ ਦੇ ਪਾਵਨ ਅੰਗ 671 ਤੇ ਧਨਾਸਰੀ ਰਾਗ ਦੇ ਵਿੱਚ ਪੰਜਵੇਂ ਗੁਰੂ ਨਾਨਕ ਪੰਚਮ ਪਾਤਸ਼ਾਹ ਸ਼ਹੀਦਾਂ ਦੀ ਸਰਤਾਜ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੇ ਉਚਾਰਨ ਕੀਤੇ ਹੋਏ ਬਚਨ ਹਨ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਸਤਿਗੁਰੂ ਪਾਤਸ਼ਾਹ ਅੱਜ ਦੇ ਸ਼ਬਦ ਦੇ ਵਿੱਚ ਜੋ ਸਿਧਾਂਤ ਰੱਖਿਆ ਹੈ, ਰਹਾਉ ਦੀਆਂ ਪੰਕਤੀਆਂ 'ਚ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ। ਜੀ ਕੀ ਏਕੈ ਹੀ ਪੈਮਾਨੀ, ਅਵਰ ਜਤਨ ਕਰ ਰਹੇ ਬਹੁਤੇਰੇ, ਤਿਨ ਤਿਲ ਨਹੀਂ ਕੀਮਤ ਜਾਨੀ। ਕਿਉਂਕਿ ਸੰਸਾਰ ਦੇ ਵਿੱਚ ਸੰਸਾਰੀ ਜੀਵ ਨਾਨਾ ਪ੍ਰਕਾਰ ਦੇ ਫਿਰਕੇ ਮਤ ਚੱਲੇ, ਵੱਖਰੇ ਵੱਖਰੇ ਰਾਹ ਲੋਕਾਂ ਨੇ ਧਾਰਮਿਕ ਅਪਣਾਏ। ਉਹਨਾਂ ਧਰਮ ਦੇ ਰਾਹਾਂ ਤੇ, ਫਿਰਕਿਆਂ ਦੇ ਵਿੱਚ, ਮੱਤਾਂ ਦੇ ਵਿੱਚ, ਜਿਹਨੂੰ ਵੱਖਰੇ ਵੱਖਰੇ ਧਰਮ ਵੀ ਆਪਾਂ ਕਹਿ ਦਿੰਦੇ ਹਾਂ, ਅਸੀਂ ਸੰਸਾਰੀ ਲੋਕ ਚੱਲ ਕੇ ਉਹਦੇ ਅੱਗੇ ਆਪਣੇ ਦਿਲ ਦੀਆਂ ਗਹਿਰਾਈਆਂ ਦੀ ਅਰਦਾਸ, ਆਪਣੇ ਦਿਲ ਦੇ ਮਨ ਦੀ ਗੱਲ, ਮਨ ਦੀ ਗੱਲ, ਆਤਮਾ ਦੀ ਗੱਲ ਕਰਨੀ ਚਾਹੁੰਦੇ ਹਾਂ। ਭਾਵੇਂ ਕੋਈ ਧੂਣੀਆਂ ਤਾਪਦਾ ਹੈ, ਭਾਵੇਂ ਕੋਈ ਜਲਧਾਰੇ ਕਰਦਾ ਹੈ, ਭਾਵੇਂ ਕੋਈ ਪੁੱਠਾ ਲਟਕਦਾ ਹੈ, ਭਾਵੇਂ ਕੋਈ ਸੰਨਿਆਸੀ ਹੈ, ਭਾਵੇਂ ਕੋਈ ਸਰੇਵੜਾ ਹੈ, ਬੋਧੀ ਹੈ, ਜੈਨੀ ਹੈ, ਜੋਗੀ ਹੈ, ਨਾਥ ਹੈ, ਜਾਂ ਇਸਲਾਮ ਧਰਮ ਦੇ ਵੱਖਰੇ ਵੱਖਰੇ ਮਤ ਹਨ, ਪਰ ਚਾਹੁੰਦੇ ਸਾਰਿਆਂ ਦੇ ਅੰਦਰ ਇਹ ਹੈ ਕਿ ਜਿਹੜੀ ਸਾਡੇ ਮਨ ਦੀ ਅਸਲੀ ਗੱਲ ਹੈ, ਆਤਮਾ ਦੀ, ਉਹ ਗੱਲ ਮੰਨੀ ਜਾਵੇ ਵੀ ਸਾਨੂੰ ਆਤਮਿਕ ਆਨੰਦ, ਆਤਮਿਕ ਸੁਖ ਮਿਲੇ। ਹਰ ਇੱਕ ਦੇ ਅੰਦਰ ਇਹ ਸੂਖਮ ਤੋਂ ਸੂਖਮ ਰੂਪ ਦੇ ਵਿੱਚ ਵਸੀ ਹੋਈ ਇੱਕ ਗੱਲ ਹੈ ਕਿ ਸਾਨੂੰ ਸੁੱਖ ਮਿਲਣਾ ਚਾਹੀਦਾ ਹੈ, ਸ਼ਾਂਤੀ ਮਿਲਣੀ ਚਾਹੀਦੀ ਹੈ, ਆਨੰਦ ਮਿਲਣਾ ਚਾਹੀਦਾ ਹੈ। ਇਸ ਸੁੱਖ ਸ਼ਾਂਤੀ ਵਾਸਤੇ ਇਸੇ ਕਰਕੇ ਅਸੀਂ ਥਾਂ ਥਾਂ ਤੇ ਭਟਕਦੇ ਫਿਰਦੇ ਰਹਿੰਦੇ ਹਾਂ, ਕਿਤੋਂ ਵੀ ਸਾਨੂੰ ਇਹ ਪ੍ਰਾਪਤ ਨਹੀਂ ਹੁੰਦੀ ਹੈ। ਪ੍ਰਾਪਤ ਕਿੱਥੋਂ ਹੁੰਦੀ ਹੈ? ਇਹੀ ਗੱਲ ਅੱਜ ਸਤਿਗੁਰਾਂ ਨੇ ਸਾਨੂੰ ਸਮਝਾਈ ਹੈ ਜੀ ਕਿ ਸਾਡੀ ਜੀਵ ਆਤਮਾ ਦੀ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਅੱਗੇ ਗੱਲ ਇਹ ਸੁਣੀ ਜਾਂਦੀ ਹੈ ਤੇ ਮੰਨੀ ਜਾਂਦੀ ਹੈ, ਕਿਉਂਕਿ ਵਾਹਿਗੁਰੂ ਪਰਮੇਸ਼ਰ ਦੇ ਕੋਲੋਂ ਹੀ ਸਾਨੂੰ ਸੁੱਖ ਮਿਲ ਸਕਦਾ ਹੈ। ਭਾਵੇਂ ਅਸੀਂ ਦੁਨਿਆਵੀ ਪਦਾਰਥਾਂ ਦਾ ਰਸ, ਪਹਿਨਣ ਦਾ ਰਸ, ਭੋਗਣ ਦਾ ਰਸ, ਨਾਨਾ ਪ੍ਰਕਾਰ ਦੇ ਸੰਸਾਰ ਦੇ ਰਸ ਹਨ, ਇਹਨਾਂ ਦੇ ਵਿੱਚੋਂ ਵੀ ਅਸੀਂ ਆਪਣੇ ਅੰਦਰ ਸੁੱਖ ਚਾਹੁੰਦੇ ਹਾਂ, ਪਰ ਇਹਨਾਂ 'ਚ ਵੀ ਸੁੱਖ ਨਹੀਂ ਹੈ। ਇਹ ਸੁੱਖ ਨੂੰ ਤਾਂ ਮਹਾਰਾਜ ਕਹਿੰਦੇ ਨੇ, ਮੈਂ ਕਿਆ ਮਾਂਗੋ ਕਿਛ ਥਿਰ ਨਾ ਰਹਾਈ, ਕਿਉਂਕਿ ਕੋਈ ਵੀ ਵਸਤੂ ਸਥਿਰ ਰਹਿਣ ਵਾਲੀ ਨਹੀਂ ਹੈ, ਨਾਸਵੰਤ ਹੈ। ਇਸ ਕਰਕੇ ਇਹਨਾਂ ਦਾ ਸੁੱਖ ਵੀ ਨਾਸਵੰਤ ਹੈ। ਇਹਨਾਂ ਦੇ ਵਿੱਚੋਂ ਕੁਝ ਕੁ ਸਮਾਂ ਮਿਲੀ ਹੋਈ ਸਾਡੇ ਮਨ ਨੂੰ ਸ਼ਾਂਤੀ, ਉਹ ਵੀ ਨਾਸਵੰਤ ਹੈ। ਥੋੜ੍ਹਾ ਸਮਾਂ ਰਹਿੰਦੀ ਹੈ, ਫਿਰ ਖਤਮ ਹੋ ਜਾਂਦੀ ਹੈ, ਫਿਰ ਭਾਲ 'ਚ ਹਾਂ। ਮਹਾਰਾਜ ਕਹਿੰਦੇ, ਇਸ ਕਰਕੇ ਸਾਡੀ ਜੀਵ ਆਤਮਾ ਦੀ ਸੁੱਖ ਆਨੰਦ ਦੀ ਪ੍ਰਾਪਤੀ ਦੀ ਜਿਹੜੀ ਅਰਦਾਸ ਹੈ, ਜਿਹੜੀ ਅੰਦਰਲੇ ਮਨ ਦੀ ਚਾਹਨਾ ਹੈ, ਇੱਛਾ ਹੈ, ਉਹ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਕੋਲੋਂ ਪੂਰੀ ਹੋ ਸਕਦੀ ਹੈ।
ਪਰ ਪੂਰੀ ਕਿਉਂ ਨਹੀਂ ਹੋ ਰਹੀ? ਕਿਉਂਕਿ ਅਸੀਂ ਅਨੇਕਾਂ ਹੀ ਯਤਨ ਕਰ ਕਰਕੇ ਥੱਕ ਗਏ ਹਾਂ। ਆਹ ਸੰਸਾਰਕ ਜਿਹੜੇ ਯਤਨ ਹਨ, ਇਹਨਾਂ ਦੀ ਤਿਲ ਜਿੰਨੀ ਵੀ ਕੀਮਤ ਨਹੀਂ ਪੈਂਦੀ ਹੈ। ਤਿਲ ਜਿੰਨੀ, ਇੱਕ ਤਿਲ ਨਹੀਂ ਮਾਨੀ, ਤਿਲ ਜਿੰਨੀ ਕੀਮਤ ਵੀ ਨਹੀਂ ਹੈ। ਭਾਵ ਤਿਲ ਦਾ ਇਹ ਪ੍ਰਮਾਣ ਹੈ, ਜਿਵੇਂ ਮੁਹਾਵਰਾ ਹੁੰਦਾ ਹੈ, ਮੁਹਾਵਰਿਆਂ ਦੇ ਮੁਤਾਬਕ ਤਿਲ ਦਾ ਪ੍ਰਮਾਣ ਦਿੱਤਾ ਮਹਾਰਾਜ ਨੇ। ਕਿਉਂਕਿ ਤਿਲ ਦੇ ਜਦੋਂ ਆਪਾਂ ਦੇਖਦੇ ਹਾਂ, ਸਾਰੇ ਜਾਣਦੇ ਹਾਂ ਵੀ ਤਿਲ ਬਹੁਤ ਛੋਟਾ ਦਾਣਾ ਹੁੰਦਾ ਹੈ। ਆਪਾਂ ਪਾਈਆ, ਅੱਧ ਪਾ, ਛਟਾਂਕ, 100 ਗ੍ਰਾਮ ਤਾਂ ਖਰੀਦ ਸਕਦੇ ਹਾਂ। ਇੱਕ ਤਿਲ ਨੂੰ ਕਿਵੇਂ ਖਰੀਦਾਂਗੇ? ਉਹ ਤਾਂ ਰੱਤੀ ਵੀ ਨਹੀਂ ਹੁੰਦਾ, ਰੱਤੀ ਤੋਂ ਵੀ ਘੱਟ ਹੁੰਦਾ। ਉਹਦੀ ਕੀਮਤ ਕੀ ਹੈ? ਕੁਛ ਵੀ ਨਹੀਂ ਹੈ। ਇਸ ਕਰਕੇ ਜਿੰਨੇ ਵੀ ਅਸੀਂ ਦੁਨਿਆਵੀ ਯਤਨ, ਧਾਰਮਿਕ ਫਿਰਕਿਆਂ ਦੇ ਵਿੱਚ ਰਹਿ ਕੇ ਧਾਰਮਿਕ ਯਤਨ ਕਰਦੇ ਵੀ ਹਾਂ, ਉਹਨਾਂ ਦੀ ਕੋਈ ਕੀਮਤ ਨਹੀਂ ਪੈਂਦੀ ਪਰਮਾਤਮਾ ਦੇ ਘਰ ਦੇ ਵਿੱਚ। ਉਹਨਾਂ ਦੇ ਵਿੱਚੋਂ ਸਾਨੂੰ ਆਤਮਿਕ ਜੀਵਨ ਸੁੱਖ ਨਹੀਂ ਮਿਲਦਾ ਹੈ। ਇਸ ਕਰਕੇ ਇਸ ਆਤਮਿਕ ਜੀਵਨ ਸੁੱਖ ਕਿੱਥੋਂ ਮਿਲਦਾ ਹੈ? ਇੱਕ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਕੋਲੋਂ। ਉਹ ਮਿਲੂਗਾ ਕਿਵੇਂ? ਕਿਵੇਂ ਪ੍ਰਾਪਤ ਹੁੰਦਾ ਹੈ? ਤੇ ਸੁੱਖ ਕਿੱਡਾ ਕੁ ਵੱਡਾ ਹੈ? ਇਸ ਗੱਲ ਦਾ ਵਿਸਥਾਰ ਮਹਾਰਾਜ ਸਾਰੇ ਸ਼ਬਦ 'ਚ ਦਿੰਦੇ ਨੇ। ਇੱਥੋਂ ਫਿਰ ਮਹਾਰਾਜ ਆਰੰਭਤਾ ਕਰਦੇ ਹਨ, ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਮਹਾਰਾਜ ਕਹਿੰਦੇ, ਪਹਿਲੀ ਤਾਂ ਗੱਲ ਇਹੀ ਹੈ ਕਿ ਇਹ ਗੱਲ ਤੂੰ ਮੰਨ ਲਾ ਵੀ ਵਾਹਿਗੁਰੂ ਪਰਮੇਸ਼ਰ ਨੇ ਹੀ ਤੈਨੂੰ ਇਹ ਸਰੀਰ ਤਨ ਦਿੱਤਾ ਹੋਇਆ। ਇਹ ਤਨ ਦੇ ਵਿੱਚ, ਇਹ ਤਨ ਸਰੀਰ ਨੂੰ ਚਲਾਉਣ ਵਾਸਤੇ ਜਿਹੜਾ ਮਨ ਹੈ, ਉਹ ਵੀ ਵਾਹਿਗੁਰੂ ਪਰਮੇਸ਼ਰ ਦਾ ਹੈ। ਫਿਰ ਇਹ ਸੰਸਾਰ ਦੇ ਵਿੱਚ ਭੋਗਣ ਰਹਿਣ ਵਾਸਤੇ ਜਿਹੜਾ ਧਨ ਵਰਤਦੇ ਆ, ਇਹ ਵੀ ਵਾਹਿਗੁਰੂ ਪਰਮੇਸ਼ਰ ਦਾ ਹੈ। ਇਹ ਤਿੰਨੇ ਹੀ ਦਾਤਾਂ ਦੇਣ ਵਾਲਾ ਉਹੀ ਵਾਹਿਗੁਰੂ ਪਰਮੇਸ਼ਰ ਹੀ ਸਿਆਣਾ ਹੈ, ਸੁਘੜ ਹੈ, ਸਲੀਕੇ ਵਾਲਾ ਹੈ, ਪਿਆਰ ਵਾਲਾ ਹੈ, ਉਹੀ ਸੁਜਾਨ ਹੈ। ਉਸੇ ਸੁਜਾਨ ਦੇ ਕੋਲ ਇਹ ਗੱਲ ਮੰਨ ਕੇ ਕਿ ਸਾਰਾ ਕੁਝ ਤੇਰਾ ਦਿੱਤਾ ਹੋਇਆ ਹੈ, ਫਿਰ ਤੂੰ ਅਰਦਾਸ ਕਰ। ਕਿਉਂਕਿ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਅੱਗੇ ਕੀਤੀ ਹੋਈ ਅਰਦਾਸ, ਜੋਦੜੀ ਕੀਤੀ ਹੋਈ, ਉਹ ਸੁਣਦਾ ਹੈ। ਕਿੰਨੀ ਕੁ ਸੁਣਦਾ? ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ, ਤਉ ਬਿਧ ਨੀਕੀ ਖਟਾਨੀ। ਕਹਿੰਦੇ ਜਦੋਂ ਉਹਦੇ ਅੱਗੇ ਅਰਦਾਸ ਕਰੇਗਾ, ਉਹ ਤੇਰਾ ਦੁੱਖ ਵੀ ਸੁਣੂ, ਸੁੱਖ ਵੀ ਸੁਣੂਗਾ। ਦੋਏ ਗੱਲਾਂ ਸੁਣਨੀਆਂ ਪੈਂਦੀਆਂ ਨੇ।
ਜੇ ਆਪਾਂ ਦੇ ਕੋਲ ਦੁੱਖ ਹੈ, ਦੁੱਖ ਦੀ ਅਰਦਾਸ ਕਰਦੇ ਹਾਂ ਦੁੱਖ ਦੂਰ ਕਰਨ ਵਾਸਤੇ, ਤਾਂ ਉਹਦੇ ਪਿਛਲੇ ਪਾਸੇ ਸੁੱਖ ਖੜ੍ਹਾ ਹੈ, ਉਹ ਅਰਦਾਸ ਸੁੱਖ ਦੀ ਹੋ ਰਹੀ ਹੈ ਕਿ ਮਹਾਰਾਜ ਸੁੱਖ ਦਿਓ। ਸੁੱਖ ਲੈਣ ਵਾਸਤੇ ਅਰਦਾਸ ਕਰਦੇ ਹਾਂ, ਦੁੱਖ ਨੂੰ ਦੂਰ ਕਰਨ ਵਾਸਤੇ ਵੀ ਅਰਦਾਸ ਕਰਦੇ ਹਾਂ। ਇਸ ਕਰਕੇ ਜਦੋਂ ਅਰਦਾਸ ਕਰਦੇ ਹਾਂ ਕਿ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਪਰਮਾਤਮਾ ਅੱਗੇ ਕੀਤੀ ਹੋਈ ਅਰਦਾਸ ਬੇਅਰਥ ਨਹੀਂ ਜਾਂਦੀ ਹੈ। ਜਦੋਂ ਉਹਦੇ ਦਰ ਤੇ ਸਾਡੀ ਕੀਤੀ ਹੋਈ ਅਰਦਾਸ ਸੁਣੀ ਜਾਂਦੀ ਹੈ, ਪ੍ਰਵਾਨ ਹੋ ਜਾਂਦੀ ਹੈ, ਫਿਰ ਮਹਾਰਾਜ ਕਹਿੰਦੇ ਨੇ, ਤਉ ਬਿਧ ਨੀਕੀ ਖਟਾਨੀ, ਫਿਰ ਸਾਨੂੰ ਜੁਗਤੀ ਪ੍ਰਾਪਤ ਹੋ ਜਾਂਦੀ ਹੈ, ਵਿਧੀ ਪ੍ਰਾਪਤ ਹੋ ਜਾਂਦੀ ਹੈ। ਖਟਾਨੀ ਮਾਇਨੇ ਪ੍ਰਾਪਤੀ ਹੋ ਜਾਣਾ, ਖੱਟ ਲੈਣੀ, ਮਿਲ ਜਾਣੀ, ਉਸ ਗੱਲ ਦਾ ਪਤਾ ਲੱਗ ਜਾਣਾ, ਉਸ ਗੱਲ ਦਾ ਗਿਆਨ ਹੋ ਜਾਣਾ, ਸਮਝ ਸੋਝੀ ਪੈ ਜਾਣੀ ਕਿ ਮਨਾ ਕਿਉਂ ਸੰਸਾਰ ਦੇ ਵਿੱਚ ਭਟਕਦਾ ਹੈ। ਇੱਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਦਰ ਤੇ ਇੱਕ ਦਰ ਦਾ ਹੋ ਕੇ ਬਹਿ ਜਾ। ਜਿਵੇਂ ਪਾਤਸ਼ਾਹ ਕਹਿੰਦੇ, ਸਗਲ ਦੁਆਰ ਕੋ ਛਾੜ ਕੇ ਗਹਿਓ ਤੁਹਾਰੋ ਦੁਆਰ, ਬਸ ਉਹਦਾ ਦੁਆਰੇ ਤੇ ਜਾ ਕੇ ਬੈਠ ਜਾ। ਜਿਹ ਦਰ ਆਵਤ ਜਾਤੇ ਹਉ ਹਟਕੈ ਨਾਹੀ ਕੋਏ, ਸੋ ਦਰ ਕੈਸੋ ਛੋਡੀਐ ਜੋ ਦਰ ਐਸਾ ਹੋਏ। ਜਿੱਥੋਂ ਕੋਈ ਝਟਕਦਾ ਹੀ ਨਹੀਂ ਹੈ, ਹਟਾਉਂਦਾ ਹੀ ਨਹੀਂ ਹੈ, ਉਸ ਦਰ ਤੇ ਜਾ। ਫਿਰ ਇਹ ਜੁਗਤੀ ਆ ਜਾਂਦੀ ਹੈ ਉਸ ਦਰ ਤੇ ਬਣਨ ਦੀ। ਪਰ ਇਹ ਗੱਲ ਬਹੁਤ ਔਖੀ ਹੈ ਸਾਧ ਸੰਗਤ ਜੀ। ਆਪਾਂ ਸਾਰੇ ਆਪਣੇ ਆਪਣੇ ਅੰਦਰ ਹੀ ਝਾਤੀ ਮਾਰ ਕੇ ਦੇਖ ਸਕਦੇ ਹਾਂ, ਕਿਉਂਕਿ ਸਮਾਜ, ਪਰਿਵਾਰ, ਕਾਰੋ ਵਿਹਾਰ, ਜਿਹੜੇ ਗ੍ਰਹਿਸਤੀ ਜੀਵਨ ਦੇ ਝੰਜਟ ਹਨ, ਮਾਇਆ, ਇਹ ਸਾਡਾ ਖਹਿੜਾ ਨਹੀਂ ਛੱਡ ਰਹੀ। ਇਹ ਸਾਰਾ ਕੁਝ ਛੱਡ ਕੇ ਫਿਰ ਉਹਦੇ ਦਰ ਦਾ ਬਣਿਆ ਜਾਂਦਾ ਹੈ। ਮੈਂ ਸਭ ਕੁਝ ਛੋੜ ਪ੍ਰਭ ਤੂੰ ਹੀ ਧਿਆਇਆ। ਜਦੋਂ ਸਾਰਾ ਕੁਝ ਛੱਡ ਦਈਏ ਨਾ, ਫਿਰ ਇਹ ਜੁਗਤੀ ਆ ਜਾਂਦੀ ਹੈ। ਜੁਗਤੀ ਵੀ ਇਹੀ ਹੈ ਕਿ ਸਾਰਾ ਕੁਝ ਛੱਡਿਆ ਜਾਵੇ, ਸਾਰਾ ਕੁਝ ਛੱਡ ਕੇ ਉਹਦੇ ਅੱਗੇ ਸਮਰਪਿਤ ਹੋ ਜਾਈਏ। ਆਪ ਸਵਾਰੈ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋਇ ਰਹੇ, ਸਭ ਜਗ ਤੇਰਾ ਹੋਏ। ਫਿਰ ਉਹਦੀ ਬਖਸ਼ਿਸ਼ ਹੁੰਦੀ ਹੈ। ਇਹੀ ਜੁਗਤੀ ਹੈ, ਇਹੀ ਤਰੀਕਾ ਹੈ ਕਿ ਅਪਣੱਤ, ਹੰਕਾਰ ਸਭ ਕੁਝ ਛੱਡ ਕੇ ਉਹਦੇ ਅੱਗੇ ਢਹਿ ਪੈਣਾ।
ਜਿੱਥੇ ਪਾਤਸ਼ਾਹ ਕਹਿੰਦੇ ਨੇ, ਅਰਦਾਸ ਕਰ ਮੇਲ ਲਿਓ ਦਇਆਲ ਢਹਿ ਪਏ ਦੁਆਰਿਆ। ਬਸ ਉਹਦੇ ਅੱਗੇ ਢਹਿ ਪੈਣਾ ਹੀ ਪ੍ਰਾਪਤੀ ਹੈ। ਜਿੰਨਾ ਚਿਰ ਸਾਡੇ ਅੰਦਰ ਹੋਂਦ ਬੈਠੀ ਹੈ, ਓਨਾ ਚਿਰ ਉਹਦੀ ਪ੍ਰਾਪਤੀ ਨਹੀਂ ਹੈ। ਇਹ ਰਮਤਾ ਦੀਆਂ ਪੰਕਤੀਆਂ ਨੇ, ਅਗਲੀਆਂ ਪੰਕਤੀਆਂ ਰਹਾਉ ਦੀਆਂ ਨੇ, ਜਿਨ੍ਹਾਂ ਤੋਂ ਆਪਾਂ ਵਿਚਾਰ ਆਰੰਭ ਕੀਤੀ ਹੈ। ਰਹਾਉ ਅਰਥ ਭਾਵ ਵਿਸਰਾਮ ਚਿੰਨ੍ਹ। ਅੰਮ੍ਰਿਤ ਨਾਮ ਨਿਰਮੋਲਕ ਹੀਰਾ ਗੁਰ ਦੀਨੋ ਮਨ ਤਾਨੀ। ਇਸ ਅਵਸਥਾ ਤੇ ਜਾਣ ਵਾਸਤੇ ਮਹਾਰਾਜ ਹੁਣ ਇਸ ਗੱਲ ਦਾ ਹੋਰ ਵਿਸਥਾਰ ਕਰਦੇ ਨੇ, ਕਿਉਂਕਿ ਅਸੀਂ ਆਪਣੇ ਆਪ ਆਪਣੀ ਅਪਣੱਤ ਨਹੀਂ ਛੱਡ ਸਕਦੇ ਹਾਂ। ਆਪਣੀ ਅਪਣੱਤ ਨੂੰ ਛੱਡਣ ਵਾਸਤੇ ਗੁਰੂ ਦੇ ਲੜ ਲੱਗ, ਗੁਰੂ ਦਾ ਪੱਲਾ ਫੜ। ਗੁਰੂ ਕੀ ਕਰਦੇ ਹਨ? ਰਹਿਮਤ ਕਰਦੇ ਨੇ। ਨਾਮ ਰੂਪੀ ਅੰਮ੍ਰਿਤ ਜਿਹੜਾ ਨਿਰਮੋਲਕ ਹੈ, ਜਿਹਦੀ ਕੋਈ ਕੀਮਤ ਨਹੀਂ ਹੈ, ਮਨ ਤਾਨੀ ਮੰਤਰ ਰੂਪ ਬਖਸ਼ ਦਿੰਦੇ ਨੇ। ਜਿਵੇਂ ਆਪਾਂ ਸਿੱਖ ਧਰਮ ਦੇ ਵਿੱਚ ਜੁਗੋ ਜੁਗ ਅਟੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਪੰਜਾਂ ਪਿਆਰਿਆਂ ਦੇ ਕੋਲੋਂ ਅੰਮ੍ਰਿਤ ਦਾ ਦਾਤ ਲੈ ਕੇ ਖੰਡੇ ਬਾਟੇ ਦੀ ਪੌਹਲ ਪੀਂਦੇ ਹਾਂ। ਫਿਰ ਸਾਨੂੰ ਨਾਮ ਅੰਮ੍ਰਿਤ ਵੀ ਦਿੰਦੇ ਹਨ। ਵਾਹਿਗੁਰੂ ਗੁਰ ਸ਼ਬਦ ਹੈ ਜਪ ਹਉਮੈ ਖੋਈ, ਮੂਲ ਮੰਤਰ ਜਾਪ ਕਰਾਉਂਦੇ ਨੇ। ਇਹ ਨਾਮ ਮੰਤਰ ਮੂਲ ਮੰਤਰ ਹੈ ਜਿਹੜਾ, ਇਹ ਅੰਮ੍ਰਿਤ ਹੈ। ਤਿੰਨ ਤਰ੍ਹਾਂ ਦਾ ਅੰਮ੍ਰਿਤ ਗੁਰੂ ਘਰ ਦੇ ਵਿੱਚ ਵਰਤਦਾ ਰਿਹਾ ਹੈ। ਪਹਿਲਾਂ ਚਰਨ ਪੌਹਲ ਸੀ, ਹੁਣ ਖੰਡੇ ਬਾਟੇ ਦਾ ਅੰਮ੍ਰਿਤ ਹੈ, ਤੀਸਰਾ ਨਾਮ ਰੂਪੀ ਅੰਮ੍ਰਿਤ ਹੈ। ਉਹ ਚਰਨ ਪੌਹਲ ਵੇਲੇ ਵੀ ਨਾਮ ਰੂਪੀ ਅੰਮ੍ਰਿਤ ਦਿੱਤਾ ਜਾਂਦਾ ਸੀ, ਅੱਜ ਵੀ ਸਾਨੂੰ ਨਾਮ ਰੂਪੀ ਅੰਮ੍ਰਿਤ ਮਿਲਦਾ ਹੈ। ਇਹ ਨਿਰਮੋਲਕ ਹੈ। ਗੁਰੂ ਮਨਤਾਨੀ ਮੰਤਰ ਰੂਪ ਸਾਡੇ ਹਿਰਦੇ ਵਿੱਚ ਬਖਸ਼ ਦਿੰਦੇ ਹਨ। ਜਦੋਂ ਅਸੀਂ ਨਾਮ ਰੂਪੀ ਅੰਮ੍ਰਿਤ ਨਾਮ ਦੇ ਵਿੱਚ ਜੁੜ ਜਾਂਦੇ ਹਾਂ, ਫਿਰ ਕਿੱਡੀ ਬਖਸ਼ਿਸ਼ ਹੁੰਦੀ ਹੈ। ਡਿਗੈ ਨਾ ਡੋਲੈ ਦ੍ਰਿੜ ਕਰ ਰਹਿਓ ਪੂਰਨ ਹੋਏ ਤ੍ਰਿਪਤਾਨੀ। ਜਦੋਂ ਅਸੀਂ ਨਾਮ ਨੂੰ ਆਪਣੇ ਹਿਰਦੇ ਅੰਦਰ ਦ੍ਰਿੜ ਪਰਪੱਕ ਕਰ ਲੈਂਦੇ ਹਾਂ, ਗੁਰੂ ਦੇ ਬਚਨਾਂ ਦੀ ਕਮਾਈ ਕਰਕੇ, ਗੁਰੂ ਦੇ ਬਚਨ ਮੰਨ ਕੇ, ਜਦੋਂ ਨਾਮ ਮਨ ਦੇ ਵਿੱਚ ਮੰਨਿਆ ਜਾਂਦਾ ਹੈ, ਵਸ ਜਾਂਦਾ ਹੈ, ਕਿਉਂਕਿ ਫਿਰ ਹਿਰਦੇ ਵਿੱਚ ਵਾਹਿਗੁਰੂ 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 ਨਾਮ ਹੀ ਨਾਮ ਰਹਿੰਦਾ ਹੈ। ਬਾਣੀ ਰੂਪ ਹੋ ਕੇ ਰਹਿੰਦਾ ਹੈ, ਮੰਤਰ ਰੂਪ ਹੋ ਕੇ ਰਹਿੰਦਾ ਹੈ, ਸ਼ਬਦ ਰੂਪ ਹੋ ਕੇ ਰਹਿੰਦਾ ਹੈ ਸੁਰਤੀ ਵਿੱਚ। ਜਦੋਂ ਨਾਮ ਰੂਪੀ ਅੰਮ੍ਰਿਤ ਦ੍ਰਿੜ ਪਰਪੱਕ ਹੋ ਜਾਂਦਾ ਹੈ ਸਾਡੇ ਹਿਰਦੇ ਅੰਦਰ, ਨਾ ਤਾਂ ਫਿਰ ਮਨ ਡਿੱਗਦਾ ਹੈ ਸੰਸਾਰ ਦੇ ਪਦਾਰਥਾਂ ਨੂੰ ਦੇਖ ਕੇ। ਅਸੀਂ ਇਹਨਾਂ ਪਦਾਰਥਾਂ 'ਚ ਡਿੱਗਦੇ ਹਾਂ, ਰਸਾਂ 'ਚ। ਨਾ ਡੋਲੇ, ਇਹਨਾਂ ਪਦਾਰਥਾਂ ਨੂੰ ਦੇਖ ਕੇ ਡੋਲਦਾ ਵੀ ਨਹੀਂ ਹੈ। ਡਿੱਗ ਜਾਣਾ ਭਾਵ ਕਿ ਇਹਨਾਂ ਪਦਾਰਥਾਂ ਨੂੰ ਭੋਗਣ ਲੱਗ ਜਾਣਾ, ਵਾਸ਼ਨਾ ਪੂਰੀ ਕਰਨ ਲੱਗ ਜਾਣਾ।
ਡੋਲਣਾ ਹੁੰਦਾ ਹੈ, ਇਹਨਾਂ ਪਦਾਰਥਾਂ ਨੂੰ ਦੇਖ ਲਿਆ, ਮਨ ਲੁਭਾਇਮਾਨ ਹੋ ਕੇ ਡੋਲਣ ਲੱਗ ਜਾਂਦਾ ਵੀ ਇਹ ਵੀ ਕਰ ਲਵਾਂ, ਆਹ ਵੀ ਕਰ ਲਵਾਂ, ਆਹ ਵੀ ਕਰ ਲਵਾਂ, ਆਹ ਮਿਲ ਜਾਵੇ, ਆਹ ਮਿਲ ਜਾਵੇ, ਇਹ ਡੋਲਣਾ ਹੁੰਦਾ ਹੈ। ਦੋਏ ਗੱਲਾਂ ਨਹੀਂ, ਨਾ ਤਾਂ ਫਿਰ ਡੋਲਦਾ ਹੀ ਹੈ ਦੇਖ ਕੇ, ਨਾ ਇਹਨਾਂ ਵਿੱਚ ਡਿੱਗਦਾ ਹੀ ਹੈ। ਕਿਉਂਕਿ ਅੰਦਰ ਵਾਹਿਗੁਰੂ ਦੇ ਨਾਮ ਦੇ ਨਾਲ ਮਨ ਦੀ ਜਿਹੜੀ ਵਾਸ਼ਨਾ ਹੈ ਉਹ ਮੁੱਕ ਜਾਂਦੀ ਹੈ, ਤ੍ਰਿਸ਼ਨਾ ਮੁੱਕ ਜਾਂਦੀ ਹੈ, ਤ੍ਰਿਪਤਾਨੀ ਨਾਮ ਦੇ ਨਾਲ ਮਨ ਰੱਜ ਜਾਂਦਾ ਹੈ। ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਜਦੋਂ ਮਨ ਤਨ ਕਰਕੇ ਰਸਨਾ ਵਾਹਿਗੁਰੂ ਵਾਹਿਗੁਰੂ ਦ੍ਰਿੜ ਕਰਕੇ ਸਿਮਰਨ ਕਰਦੀ ਹੈ, ਤਾਂ ਫਿਰ ਅੰਦਰੋਂ ਤ੍ਰਿਪਤ ਹੋ ਜਾਂਦਾ, ਰੱਜ ਜਾਂਦਾ ਹੈ। ਜਦੋਂ ਰੱਜ ਗਿਆ, ਉਹਨੂੰ ਕਿਸੇ ਚੀਜ਼ ਦੀ ਲੋੜ ਹੀ ਨਹੀਂ ਰਹਿੰਦੀ। ਦੁਨਿਆਵੀ ਪਦਾਰਥ ਖਾ ਕੇ ਰੱਜ ਜਾਂਦੇ ਹਾਂ, ਪਰ ਉਹਦੀ ਦੁਬਾਰੇ ਲੋੜ ਪੈ ਜਾਂਦੀ ਹੈ ਖਾਣ ਦੀ। ਇਹ ਤਾਂ ਨਾਮ ਰੂਪੀ ਅੰਮ੍ਰਿਤ ਐਸਾ ਹੈ, ਜਦੋਂ ਰੱਜ ਗਏ ਬਸ ਤ੍ਰਿਪਤੀ ਹੋ ਗਏ, ਫਿਰ ਤਾਂ ਚੜ੍ਹੈ ਚਵੱਗਣ ਵੱਲ ਉਦੋਂ ਜ਼ਿਆਦਾ ਹੀ ਆਨੰਦ ਵੱਧਦਾ ਚਲਿਆ ਜਾਂਦਾ ਹੈ। ਮਹਾਰਾਜ ਕਹਿੰਦੇ ਜਦੋਂ ਇਹ ਬਖਸ਼ਿਸ਼ ਹੋ ਜਾਂਦੀ ਹੈ, ਤ੍ਰਿਪਤੀ ਆ ਜਾਂਦੀ ਹੈ, ਤ੍ਰਿਪਤੀ ਆਉਣ ਦੇ ਨਾਲ ਓਏ ਜੋ ਬੀਚ ਹਮ ਤੁਮ ਕਛ ਹੋਤੇ ਤਿਨ ਕੀ ਬਾਤ ਬਿਲਾਨੀ। ਫਿਰ ਸਾਡੇ ਵਿੱਚ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹਨ, ਉਹਨਾਂ ਦੀ ਫਿਰ ਸਾਰੀ ਗੱਲਬਾਤ ਖਤਮ ਹੋ ਜਾਂਦੀ ਹੈ। ਉਹ ਸਾਡੇ ਮਨ ਦੇ ਵਿੱਚੋਂ ਭਾਵ ਕਿ ਸਮੇਟੇ ਜਾਂਦੇ ਹਨ, ਸਾਡੇ ਮਨ ਤੇ ਉਹਨਾਂ ਦਾ ਕੋਈ ਅਸਰ ਨਹੀਂ ਪੈਂਦਾ ਹੈ। ਕਿਹਾ ਜਿਹਾ ਹੋ ਜਾਂਦਾ ਹੈ ਮਨ? ਅਲੰਕਾਰ ਮਿਲ ਥੈਲੀ ਹੋਈ ਹੈ ਤਾ ਤੇ ਕਨਕ ਬਖਾਨੀ। ਜਿਵੇਂ ਗਹਿਣੇ ਹੋਣ, ਹਾਰ ਹੋਵੇ, ਛਾਪਾਂ ਹੋਣ, ਛੱਲੇ ਹੋਣ, ਕੜੇ ਹੋਣ ਸੋਨੇ ਦੇ, ਸੁਨਿਆਰੇ ਕੋਲ ਲੈ ਕੇ ਜਾਈਏ, ਉਹਨੇ ਕੜਾ ਨਹੀਂ ਦੇਖਣਾ ਭਾਵੇਂ ਕਿੰਨਾ ਸੋਹਣਾ ਬਣਿਆ ਹੋਵੇ, ਹਾਰ ਨਹੀਂ ਦੇਖਣਾ ਭਾਵੇਂ ਕਿੰਨਾ ਸੋਹਣਾ ਬਣਿਆ ਹੋਵੇ, ਉਹਨੇ ਦੇਖਣਾ ਵੀ ਸੋਨਾ ਕਿੰਨਾ ਇਹ 'ਚ। ਉਹਨੇ ਉਹਨੂੰ ਗਰਮ ਕਰਕੇ ਸਾਰੀ ਮੈਲ ਕੱਢ ਕੇ ਕਸਵੱਟੀ ਤੇ ਲਾ ਕੇ ਸ਼ੁੱਧ ਸੋਨਾ ਬਣਾ ਦੇਣਾ। ਫਿਰ ਉਹਨੂੰ ਰੇਣੀ ਕਹਿੰਦੇ ਨੇ, ਡਲੀ ਬਣ ਜਾਂਦੀ ਹੈ। ਕਨਕ ਬਖਾਨੀ। ਇਸੇ ਤਰ੍ਹਾਂ ਸਾਡਾ ਜਿਹੜਾ ਮਨ ਹੈ ਸੰਸਾਰ ਦੇ ਵਿੱਚ ਖਿੰਡਿਆ ਹੋਇਆ, ਗੁਰੂ ਦੀ ਬਖਸ਼ਿਸ਼ ਨਾਲ ਇਹ ਖਿੰਡਿਆ ਹੋਇਆ, ਵੱਖਰੇ ਵੱਖਰੇ ਰੂਪ ਇਹਦੇ ਬਣੇ ਹੋਏ। ਸਤਿਗੁਰੂ ਮਹਾਰਾਜ ਇਹ ਫਿਰ ਸੋਨੇ ਦੀ ਨਿਆਈ ਇਹਨੂੰ ਸ਼ੁੱਧ ਕਰ ਦਿੰਦੇ ਨੇ, ਨਿਰਮਲ ਪਵਿੱਤਰ ਕਰ ਦਿੰਦੇ ਹਨ। ਫਿਰ ਸ਼ੁੱਧ ਸੋਨੇ ਦੇ ਨਿਆਈ ਇਹਦੀ ਚਮਕ ਪੈਂਦੀ ਹੈ, ਚੜ੍ਹੈ ਚਵੱਗਣ ਵੰਨ, ਚਾਰ ਗੁਣਾ ਹੋ ਕੇ ਸੋਹਣਾ ਬਣ ਜਾਂਦਾ ਹੈ। ਅਲੰਕਾਰ ਮਿਲ ਥੈਲੀ ਹੋਈ ਹੈ ਤਾ ਤੇ ਕਨਕ ਬਖਾਨੀ। ਫਿਰ ਕਹਿੰਦੇ ਇਹ ਸ਼ੁੱਧ ਹੈ, ਇਹ ਸੰਤ ਹੈ, ਇਹ ਪਵਿੱਤਰ ਆਤਮਾ ਵਾਲਾ ਹੈ, ਇਹ ਪਵਿੱਤਰ ਬੰਦਾ ਹੈ। ਇਹ ਬਖਸ਼ਿਸ਼ ਉਦੋਂ ਹੁੰਦੀ ਹੈ ਜਦੋਂ ਗੁਰੂ ਕਿਰਪਾ ਕਰ ਦਿੰਦਾ ਹੈ। ਪ੍ਰਗਟਿਓ ਜੋਤ ਸਹਿਜ ਸੁਖ ਸੋਭਾ ਬਾਜੇ ਅਨਹਦ ਬਾਣੀ। ਫਿਰ ਉਹਨਾਂ ਦੇ ਹਿਰਦੇ ਅੰਦਰ ਉਹਨਾਂ ਦੀ ਆਪਣੀ ਜੋਤ ਪਰਮਾਤਮਾ ਪ੍ਰਗਟ ਹੋ ਜਾਂਦਾ ਹੈ, ਪ੍ਰਕਾਸ਼ਵਾਨ ਹੋ ਜਾਂਦਾ ਹੈ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਉਹਨਾਂ ਦੇ ਹਿਰਦੇ ਅੰਦਰ ਪ੍ਰਕਾਸ਼ ਹੋ ਜਾਂਦਾ ਹੈ, ਨਿਰੰਕਾਰੀ ਜੋਤ ਉਹਨਾਂ ਦੇ ਹਿਰਦੇ ਅੰਦਰ ਪ੍ਰਗਟ ਹੋ ਜਾਂਦੀ ਹੈ। ਉਹਨਾਂ ਦਾ ਆਪਣਾ ਆਪ ਖਤਮ ਹੋ ਜਾਂਦਾ ਹੈ, ਇੱਕ ਪਰਮਾਤਮਾ ਹੀ ਉਹਨਾਂ ਦੇ ਹਿਰਦੇ ਅੰਦਰ ਰਹਿ ਜਾਂਦਾ ਹੈ। ਰਾਮ ਸੰਤ ਮੈਂ ਭੇਦ ਕਿਛ ਨਾਹੀ, ਕਿਉਂਕਿ ਉਹਨਾਂ ਦੇ ਵਿੱਚ ਕੋਈ ਭੇਦ ਨਹੀਂ ਰਹਿੰਦਾ। ਹਰ ਜਿਸ ਤੇ ਉਪਜੇ ਤਿਸ ਹੀ ਜੈਸੇ, ਜਿਹਤੋਂ ਆਪਾਂ ਪੈਦਾ ਹੋਏ ਹਾਂ ਪਰਮਾਤਮਾ ਤੋਂ, ਪਰਮਾਤਮਾ ਵਰਗੇ ਬਣ ਜਾਂਦੇ ਹਾਂ। ਆਤਮ ਮਹਿ ਪਰਮਾਤਮਾ ਜਾਣਿਆ, ਆਤਮਾ ਹੀ ਪਰਮਾਤਮਾ ਦਾ ਰੂਪ ਹੋ ਜਾਂਦੀ ਹੈ। ਉੱਥੇ ਸਹਿਜ ਆਨੰਦ ਹੀ, ਟਿਕਾ ਹੀ ਟਿਕਾ ਹੈ, ਸੁੱਖ ਹੈ। ਇਹ ਸੁੱਖ ਦੁਨਿਆਵੀ ਨਹੀਂ, ਉਹ ਸੁੱਖ ਜਿਹੜਾ ਆਨੰਦਮਈ ਸੁੱਖ ਹੈ, ਜਿਹੜਾ ਘਟਦਾ ਨਹੀਂ ਹੈ। ਸੋਭਾ ਸੁਭਾਏਮਾਨ ਹੋ ਜਾਂਦੇ ਹਨ। ਬਾਜੇ ਅਨਹਦ ਬਾਣੀ, ਆਨੰਦ ਦੇ ਹੀ ਉਹਨਾਂ ਦੇ ਹਿਰਦੇ ਅੰਦਰ ਸਦਾ ਬਾਜੇ ਵੱਜਦੇ ਨੇ। ਪੰਚ ਸ਼ਬਦ ਧੁਨ ਅਨਹਦ ਬਾਜੇ, ਹਰ ਅੰਮ੍ਰਿਤ ਧਾਰ ਰਸ ਲੀੜਾ। ਇਸ ਤਰ੍ਹਾਂ ਆਪਾਂ ਹੁਣ ਰੋਜ਼ ਆਨੰਦ ਸਾਹਿਬ ਦੇ ਵਿੱਚ ਵੀ ਪੜ੍ਹਦੇ ਹਾਂ, ਪੰਚ ਸ਼ਬਦ ਧੁਨ ਅਨਹਦ ਬਾਜੇ। ਇਹ ਪੰਜ ਪ੍ਰਕਾਰ ਦੇ ਨੇ, ਉਹ ਆਨੰਦ ਦੇ ਹੀ ਬਾਜੇ ਵੱਜਦੇ ਰਹਿੰਦੇ ਨੇ। ਅਨਹਦ ਬਾਣੀ, ਉਹਨਾਂ ਦੀ ਬਾਣੀ ਅਨਾਹਦ ਇੱਕ ਰਸ, ਪਰਮਾਤਮਾ ਦੇ ਪਿਆਰ ਦੇ ਵਿੱਚ, ਪਰਮਾਤਮਾ ਦੇ ਰਸ ਵਿੱਚ ਭਰ ਜਾਂਦੀ ਹੈ। ਕਹੋ ਨਾਨਕ ਨਿਹਚਲ ਘਰ ਬਾਂਧਿਓ, ਕਥਨ ਕਰਦੇ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ, ਪੰਜਵੇਂ ਗੁਰੂ ਨਾਨਕ ਜੀ। ਕਹਿੰਦੇ ਇਸ ਤਰੀਕੇ ਨਾਲ ਇਹ ਉਹ ਘਰ ਬੰਨ੍ਹਿਆ ਜਾਂਦਾ ਹੈ ਜਿਹੜਾ ਅਟਲ ਰਹਿਣ ਵਾਲਾ, ਸਦੀਵ ਕਾਲ ਰਹਿਣ ਵਾਲਾ ਹੈ, ਜਿਸ ਘਰ ਨੂੰ ਕਦੇ ਵੀ ਫਿਰ ਛੱਡ ਕੇ ਨਹੀਂ ਜਾਂਦੇ ਹਾਂ। ਆਹ ਦੁਨਿਆਵੀ ਘਰ ਆਪਾਂ ਕਿੱਡੇ ਕਿੱਡੇ ਬਣਾ ਲੈਂਦੇ ਹਾਂ, ਮਹਿਲ ਛੱਤ ਲੈਂਦੇ ਹਾਂ, ਇੱਕ ਦਿਨ ਇਹਨਾਂ ਨੂੰ ਆਪਾਂ ਛੱਡ ਜਾਣਾ ਹੈ, ਇਹ ਸੁੰਨੇ ਰਹਿ ਜਾਣਗੇ, ਆਪਾਂ ਚਲੇ ਜਾਣਾ ਹੈ। ਪਰ ਇਹ ਉਹ ਘਰ ਬੰਨ੍ਹਿਆ ਜਾਂਦਾ ਹੈ, ਨਾਨਕ ਬੱਧਾ ਘਰ ਤਹਾਂ ਜਿੱਥੈ ਮਿਰਤ ਨਾ ਜਨਮ ਨਾ ਜਰਾ, ਨਾ ਬੁਢਾਪਾ ਹੈ, ਨਾ ਮੌਤ ਹੈ, ਨਾ ਹੀ ਉੱਥੇ ਕੋਈ ਦੁੱਖ ਹੈ। ਉਹ ਘਰ ਬੰਨ੍ਹਿਆ ਜਾਂਦਾ ਹੈ। ਨਿਹਚਲ ਘਰ ਬਾਂਧਿਓ, ਨਿਹਚਲ ਸਦੀਵ ਕਾਲ ਰਹਿਣ ਵਾਲਾ ਘਰ ਬੰਨ੍ਹ ਲਿਆ ਹੈ, ਭਾਵ ਸੱਚਖੰਡ ਪਰਮਾਤਮਾ ਦੇ ਵਿੱਚ ਮਿਲ ਗਏ ਹਾਂ। ਗੁਰ ਕੀਓ ਬੰਧਾਨੀ, ਬੰਨ੍ਹਿਆ ਕਿਵੇਂ ਗਿਆ? ਗੁਰਾਂ ਨੇ ਬੰਨ੍ਹਾਇਆ ਹੈ, ਗੁਰੂ ਨੇ ਕਿਰਪਾ ਕੀਤੀ ਹੈ। ਇਸ ਕਰਕੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਅੱਗੇ ਹੀ ਅਰਦਾਸ ਸੁਣੀ ਜਾਂਦੀ ਹੈ। ਉਹ ਅਰਦਾਸ ਸੁਣਾਉਣ ਵਾਸਤੇ ਗੁਰੂ ਵਾਲੇ ਬਣਨਾ ਪੈਣਾ। ਗੁਰੂ ਦਾ ਉਪਦੇਸ਼ ਕਮਾਈ ਕਰਕੇ ਜਦੋਂ ਅਸੀਂ ਜੁੜਦੇ ਹਾਂ, ਫਿਰ ਉਹ ਨਿਹਚਲ ਘਰ ਬੰਨ੍ਹਿਆ ਜਾਂਦਾ ਹੈ, ਅਟਲ ਪਦਵੀ ਮਿਲ ਜਾਂਦੀ ਹੈ।
ਮੁੜ ਕੇ ਆ ਸੰਸਾਰ ਦੇ ਜਿਹੜੇ ਦੁੱਖ ਨੇ, ਜਨਮ ਤੇ ਮਰਨ ਹੈ, ਮਾਇਆ ਦੇ ਬੰਧਨ ਹਨ, ਸਾਰੇ ਮੁੱਕ ਜਾਂਦੇ ਨੇ। ਉੱਥੇ ਫਿਰ ਆਨੰਦ ਆਨੰਦ, ਸਭ ਕੋ ਕਹੈ ਆਨੰਦ, ਗੁਰੂ ਤੇ ਜਾਣੇ ਆਨੰਦ ਹੀ ਆਨੰਦ ਵਰਤਦਾ ਹੈ। ਅੱਜ ਦੇ ਬਚਨਾਂ 'ਚ ਮਹਾਰਾਜ ਨੇ ਸਾਨੂੰ ਇਹੀ ਗੱਲ ਦਾ ਉਪਦੇਸ਼ ਦਿੱਤਾ ਕਿ ਗੁਰੂ ਵਾਲੇ ਬਣੀਏ, ਇੱਕ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕਰੀਏ, ਗੁਰੂ ਵਾਲੇ ਬਣ ਕੇ ਉਸ ਦਾ ਨਾਮ ਜਪੀਏ, ਗੁਰੂ ਦੇ ਬਚਨਾਂ ਦੀ ਕਮਾਈ ਕਰਕੇ ਜੀਵਨ ਦਾ ਲਾਹਾ ਲੈ ਕੇ ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ ਦੇ ਵਡਭਾਗੇ ਬਣੀਏ। ਹੋਈਆਂ ਭੁੱਲਾਂ ਮਾਫ ਕਰਨੀਆਂ, ਫਤਿਹ ਪ੍ਰਵਾਨ ਕਰਨੀ। ਪ੍ਰਗਟਿਓ ਜੋਤ ਸਹਿਜ ਸੁਖ ਸੋਭਾ, ਬਾਜੇ ਅਨਹਦ ਬਾਣੀ। ਕਹੋ ਨਾਨਕ ਨਿਹਚਲ ਘਰ ਬਾਂਧਿਓ, ਗੁਰ ਕੀਓ ਬੰਧਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।